ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮਾਮਲਾ ਹੋਇਆ ਜੀ?
ਮੇਰਾ ਨਾਮ ਹਰਪ੍ਰੀਤ ਹੈ ਜੀ।
ਕੀ ਕਾ- ਮਾਮਲਾ ਹੋਇਆ?
ਬਾਬਾ ਫਰੀਦ 'ਚ ਫੰਕਸ਼ਨ ਸੀ ਅੱਜ ਜਿਹੜਾ।
ਹਾਂਜੀ।
ਬਾਬਾ ਫਰੀਦ 'ਚ ਫੰਕਸ਼ਨ ਸੀ, ਅਸੀਂ ਦੇਖਣ ਗਏ ਸੀ ਫੈਮਿਲੀ ਸੀ ਨਾਲ। ਅਤੇ ਜਦੋਂ ਅਸੀਂ ਵਾਪਸ ਆ ਰਹੇ ਸੀ ਅਤੇ ਆਪਣਾ ਉੱਥੇ ਆਪਣਾ ਨਾਲ ਮਿਸਿਸ ਨੂੰ ਧੱਕੇ ਧੁੱਕੇ ਮਾਰੇ ਉਹਨਾਂ ਨੇ ਅਤੇ ਨਾਲ ਬੇਬੀ ਸੀਗਾ, ਉਹ ਡਿੱਗ ਪੈਣਾ ਸੀ। ਮੈਂ ਕਹਿੰਦਾ ਬਈ ਯਾਰ ਦੇਖ ਕੇ ਤੁਰ ਪਓ, ਬੇਬੀ ਡਿੱਗ ਪੈਣਾ ਸੀ। ਅਤੇ ਆਪਣਾ ਇਹਨੇ ਜੀ ਇੰਨਾ ਕਹਿ ਨਹੀਂ ਦਿੱਤਾ, ਬਸ ਮੰਡੀਰ ਨੇ ਉੱਥੇ ਨਸ਼ਾ ਨੁਸ਼ਾ ਕੀਤਾ ਵਾ ਸੀ, ਪੈਂਤੀ ਚਾਲੀ ਜਣਿਆਂ ਨੇ ਸਾਡੇ 'ਤੇ ਹਮਲਾ ਕਰਤਾ। ਬਸ ਇੰਨੇ 'ਚ ਹੀ।
ਅਹ ਕੋਈ ਨਹੀਂ ਤੇ ਸਟੂਡੈਂਟ ਸੀ ਜਾਂ ਆਊਟਸਾਈਡ ਸੀ ਕੋਈ?
ਆਫ ਸਾਈਡ ਸੀ, ਪਤਾ ਨਹੀਂ ਸਟੂਡੈਂਟ ਸੀਗੇ ਵਿੱਚ, ਸਟੂਡੈਂਟ ਆਫ ਸਾਈਡ ਵੀ ਸੀ।
ਤੇ ਸੱਟਾਂ ਸੁੱਟਾਂ ਵੱਜੀਆਂ ਕੋਈ?
ਹਾਂਜੀ, ਬਹੁਤ ਵੱਜੀਆਂ ਸੱਟਾਂ।
ਕਿੰਨੇ ਤੁਸੀਂ ਕਿੰਨੇ ਜਣੇ ਸੀ?
ਅਸੀਂ ਤਾਂ ਦੋ ਜਣੇ ਸੀ, ਨਾਲ ਫੈਮਿਲੀ ਸੀ ਸਾਡੀ, ਬੇਬੀ ਸੀ ਨਾਲ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਕੀਤੀ ਆ, ਐਫ ਆਈ ਆਰ ਦਰਜ ਕਰਾਈ ਉਹਨਾਂ ਨੇ। ਸਿਕਿਉਰਿਟੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ ਉੱਥੇ।
ਜੀ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਆਪਣੀ ਉਹਨਾਂ ਨੂੰ ਬਸ ਸਜ਼ਾ ਹੀ ਦਿਵਾਉਣ 'ਤੇ ਹੀ ਆ, ਉਹਨਾਂ ਨੂੰ ਅਣਪਛਾਤੇ ਆ।
ਠੀਕ ਹੈ।